ਸੜਦੀ ਬਲਦੀ ਧਰਤੀ ਨੂੰ ਠਾਰਨ ਦੇ ਲਈ ਇਹ ਸੰਸਾਰ ਤੇ ਗਰਭ ਸਰੂਪ ਆਪ ਗੁਰੂ ਨਾਨਕ ਦੇਵ ਮਹਾਰਾਜ ਨੂੰ ਉਤਾਰ ਕੇ ਆਏ ਸੰਸਾਰ ਤੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਵਾਨੀ ਦੇ ਵਿੱਚ ਪੈਰ ਰੱਖਿਆ। ਪਿਤਾ ਮਹਿਤਾ ਕਾਲੂ ਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ 20 ਰੁਪਏ ਦੇ ਕੇ ਸੱਚ ਦਾ ਸੌਦਾ ਕਰਨ ਵਾਸਤੇ ਭੇਜਿਆ। ਅੱਗੇ ਸੱਚ ਦਾ ਸੌਦਾ ਕਰਨ ਲਈ ਗੁਰੂ ਨਾਨਕ ਦੇਵ, ਭਾਈ ਬਾਲਾ ਤੇ ਮਰਦਾਨਾ ਵਪਾਰ ਕਰਨ ਵਾਸਤੇ ਜਾਂਦੇ ਨੇ। ਰਸਤੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇੱਕ ਸੰਤ ਮੰਡਲੀ ਮਿਲੀ ਆ, ਭੁੱਖੇ ਸਾਧੂਆਂ ਦੀ ਮੰਡਲੀ ਮਿਲੀ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਦੇਖਿਆ, ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ, ਗੁਰੂ ਨਾਨਕ ਜੀ, ਇੱਥੇ ਸੱਚ ਦਾ ਸੌਦਾ ਕਰਨ ਵਾਸਤੇ ਪਿਤਾ ਮਹਿਤਾ ਕਾਲੂ ਨੇ ਆਪਾਂ ਨੂੰ ਭੇਜਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਇਸ ਤੋਂ ਵੱਡਾ ਸੱਚ ਦਾ ਸੌਦਾ ਹੋਰ ਕੋਈ ਨਹੀਂ। ਇਹ ਕਈ ਦਿਨਾਂ ਤੋਂ ਭੁੱਖੇ ਸਾਧੂ ਨੇ, ਇਹਨਾਂ ਨੂੰ ਆਪਾਂ ਭੋਜਨ ਛਕਾਉਣਾ ਹੈ। ਉਹ 20 ਰੁਪਈਆਂ ਦਾ ਸੱਚ ਦਾ ਸੌਦਾ ਕਰਕੇ ਗੁਰੂ ਸਾਹਿਬ ਨੇ ਰਸਦ ਲਿਆ ਕੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ। ਭੋਜਨ ਛਕਾ ਕੇ ਜਦੋਂ ਘਰ ਆਏ ਤੇ ਆ ਕੇ ਪਿਤਾ ਮਹਿਤਾ ਕਾਲੂ ਨੇ ਭਾਈ ਮਰਦਾਨੇ ਨੂੰ ਪੁੱਛਿਆ, ਮਰਦਾਨਿਆ, ਅੱਜ ਕੀ ਵਪਾਰ ਕਰਕੇ ਆਂਦਾ ਹੈ? ਤੇ ਮਰਦਾਨੇ ਨੇ ਕਿਹਾ, ਪਿਤਾ ਮਹਿਤਾ ਕਾਲੂ ਜੀ, ਅੱਜ ਅਸੀਂ ਸੱਚ ਦਾ ਸੌਦਾ ਕਰਕੇ ਆਏ ਆਂ। ਗੁਰੂ ਨਾਨਕ ਦੇਵ ਮਹਾਰਾਜ ਨੇ ਉਹ 20 ਰੁਪਈਆਂ ਦੀ ਰਸਦ ਖਰੀਦ ਕੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ। ਗੁੱਸੇ ਦੇ ਵਿੱਚ ਆਏ ਮਹਿਤਾ ਕਾਲੂ ਨੇ ਗੁਰੂ ਨਾਨਕ ਦੇਵ ਮਹਾਰਾਜ ਦੇ ਮੁੱਖ ਤੇ ਦੋ ਚਪੇੜਾਂ ਮਾਰੀਆਂ। ਕੋਲੇ ਖੜ੍ਹੀ ਬੀਬੀ ਨਾਨਕੀ ਭੱਜ ਕੇ ਆਈ, ਆ ਕੇ ਜੱਫੀ ਵਿੱਚ ਲੈ ਲਿਆ ਪਿਤਾ ਮਹਿਤਾ ਕਾਲੂ ਨੂੰ। ਬੇਬੇ ਨਾਨਕੀ ਮਾਰੀਆਂ ਹੋਈਆਂ ਵੀਰ ਦੇ ਚਪੇੜਾਂ ਦਾ ਪਿਤਾ ਮਹਿਤਾ ਜੀ ਕਾਲੂ ਕੋਲੋਂ ਪੁੱਛਦੀ ਆ, ਕਿਹਾ, ਪਿਤਾ ਜੀ, ਇਹ ਚਪੇੜਾਂ ਤੁਸੀਂ ਕਿਉਂ ਮਾਰੀਆਂ? ਬਾਬੂ ਜੀ ਮੇਜਰ ਸਿੰਘ ਦਾ Dhadi Jatha ਆ ਮਿਹਨਤ ਕਰ ਆਵੇ।
ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਪੁੱਛਦੀ ਮੈਂ ਤੁਹਾਡੇ ਕੋਲੋਂ ਮੇਰੇ ਪਿਤਾ ਜੀ, ਇਹ ਕੀ ਰੌਲਾ ਮਾਰਿਆ? ਚੰਨ ਜਿਹੇ ਮੁਖੜੇ ਤੇ ਨੀਲ ਪੈ ਗਿਆ, ਸੋਚ ਨਾ ਵਿਚਾਰਿਆ। ਚੰਨ ਜਿਹੇ ਮੁਖੜੇ ਤੇ ਨੀਲ ਪੈ ਗਿਆ, ਸੋਚ ਨਾ ਵਿਚਾਰਿਆ।
ਨਿੱਕੇ ਨਿੱਕੇ ਨੈਣਾਂ ਵਿੱਚੋਂ ਕਿਵੇਂ ਵੇਖਦਾ ਚੱਲ ਤੇਰੇ ਨੀਰ ਨੂੰ? ਕਿਹੜੀ ਗੱਲੋਂ ਮਾਰੀਆਂ
ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ?
ਵੱਜਦੀ ਚਪੇੜ ਦਾ ਪਟਾਕਾ ਸੁਣ ਕੇ ਮੈਂ ਤਾਂ ਆਈ ਭੱਜ ਕੇ, ਲੰਮੇ ਲੰਮੇ ਹੋ ਕੇ ਭਾਈ ਰੋਣ ਲੱਗਿਆ ਮੇਰੇ ਗਲ ਲੱਗ ਕੇ। ਲੰਮੇ ਲੰਮੇ ਹੋ ਕੇ ਭਾਈ ਰੋਣ ਲੱਗਿਆ ਮੇਰੇ ਗਲ ਲੱਗ ਕੇ।
ਮੈਂ ਬਹਿ ਕੇ ਅੱਖੀਆਂ ਤੋਂ ਦੂਰ ਕਰਦੀ ਰਾਜੇ ਦੇ ਵਜ਼ੀਰ ਨੂੰ। ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ?
ਮਸਾਂ ਮਸਾਂ ਰੱਬ ਕੋਲੋਂ ਮੰਗ ਕੇ ਲਿਆ ਮੈਂ ਇੱਕੋ ਇੱਕ ਵੀਰੇ ਨੂੰ। ਜੌਹਰੀ ਵੀ ਨਾ ਜੱਗ ਉੱਤੇ ਕੌਣ ਪਰਖੇ ਅਣਮੋਲ ਹੀਰੇ ਨੂੰ। ਜੌਹਰੀ ਵੀ ਨਾ ਜੱਗ ਉੱਤੇ ਕੌਣ ਪਰਖੇ ਅਣਮੋਲ ਹੀਰੇ ਨੂੰ।
ਜੌਹਰੀ ਨਾਲ ਭੈਣ ਬਣ ਆਈ ਜੱਗ ਤੇ ਮੈਂ ਧਾਰ ਕੇ ਸਰੀਰ ਨੂੰ। ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ?
ਭੈਣ ਤੇ ਭਰਾ ਦਾ ਹੈ ਪਿਆਰ ਵੱਖਰਾ, ਇਹ ਤਾਂ ਜੱਗ ਜਾਣਦਾ। ਇਹਦੇ ਕੰਮਾਂ ਕਾਰਾਂ ਤਾਈਂ ਮੈਂ ਹੀ ਜਾਣਦੀ, ਕੋਈ ਨਹੀਂ ਪਛਾਣਦਾ। ਇਹਦੇ ਕੰਮਾਂ ਕਾਰਾਂ ਤਾਈਂ ਮੈਂ ਹੀ ਜਾਣਦੀ, ਕੋਈ ਨਹੀਂ ਪਛਾਣਦਾ।
ਸਭ ਗੱਲਾਂ ਸੱਚ, ਸਭ ਕੰਮ ਪਿਤਾ ਜੀ ਲੋਹੇ ਤੇ ਲਕੀਰ ਨੂੰ। ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ?
ਪੀਰਾਂ ਤੇ ਫਕੀਰਾਂ ਨਾਲ ਰੱਖੇ ਦੋਸਤੀ, ਸਿਮਰੇ ਅਕਾਲ ਨੂੰ। ਮਹਿੰਦਰ ਸਿੰਘ ਆਇਆ ਏ ਤਾਂ ਜੱਗ ਤਾਰਨੇ, ਕਰਿਓ ਖਿਆਲ ਨੂੰ। ਮਹਿੰਦਰ ਸਿੰਘ ਆਇਆ ਏ ਤਾਂ ਜੱਗ ਤਾਰਨੇ, ਕਰਿਓ ਖਿਆਲ ਨੂੰ।
ਕਾਕਾ ਦੀਪੂ ਬੰਟੀ ਤੇ ਭੁਪਿੰਦਰ ਸਿੰਘਾ, ਸੋਚੋ ਤਤ ਵੀਰ ਨੂੰ। ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ? ਕਿਹੜੀ ਗੱਲੋਂ ਮਾਰੀਆਂ ਚਪੇੜਾਂ ਪਿਤਾ ਜੀ ਮੇਰੇ ਸੋਹਣੇ ਵੀਰ ਨੂੰ?
Dhadi ਜਥੇ ਦਾ ਸਤਿਕਾਰ ਕਰਦੇ ਹੋਏ ਬੇਅੰਤ ਮਾਇਆ ਸੰਗਤਾਂ ਵੱਲੋਂ ਆਈ ਹੈ। ਹਾਲੇ ਨਵੇਂ ਬੱਚੇ ਨੇ, ਫਿਰ ਵੀ ਬੁਲੰਦ ਹੌਸਲੇ ਨੇ, ਗੁਰੂ ਸਾਹਿਬ ਦੀ ਬੜੀ ਕਿਰਪਾ ਇਹਨਾਂ ਤੇ। ਮੈਂ ਬੇਨਤੀ ਕਰਾਂ ਵੀ ਸਮਾਂ ਹੋ ਗਿਆ। ਜਤਿੰਦਰ ਸਿੰਘ ਜੋਨੀ, ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਆਪਣਾ ਸਰੋਪਾ ਲੈ ਲੈਣ। ਭਾਈ ਗੁਰਚਰਨ ਸਿੰਘ ਜੀ ਠੇਕੇਦਾਰ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈ ਲੈਣ। ਭਾਈ ਗੁਰਮੇਲ ਸਿੰਘ ਜੀ ਗੇਬਾ, ਉਹ ਵੀ ਆ ਕੇ ਆਪਣਾ ਸਨਮਾਨ ਲੈ ਲੈਣ। ਦਲਵਿੰਦਰ ਸਿੰਘ ਜੀ ਬੱਬਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਨੇੜੇ ਆ ਜਾਣ, ਆ ਕੇ ਆਪਣਾ ਸਰੋਪਾ ਲੈ ਲੈਣ। ਜਿਨ੍ਹਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ, ਬੜਾ ਪਿਆਰ ਹੈ ਇਹਨਾਂ ਦਾ ਗੁਰੂ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਗੁਰਚਰਨ ਸਿੰਘ ਠੇਕੇਦਾਰ ਪਿੱਛੇ ਖੜੇ ਆ ਜੀ, ਆ ਤੁਹਾਡੇ ਕੋਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇਜਿੰਦਰ ਸਿੰਘ ਜੋਨੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਦੇ ਗਲੀ ਨਿਵਾਸੀਆਂ ਨੇ
ਬੋਲੇ ਸੋ ਨਿਹਾਲ।
ਸੇਵਾ ਕੀਤੀ ਹੈ। ਗੁਰੂ ਸਾਹਿਬ ਨੇ ਰੁਮਾਲਾ ਤੇ ਬੇਅੰਤ ਮਾਇਆ ਅਰਦਾਸ ਕਰਾਈ ਹੈ। ਮਹਾਰਾਜ ਨਾਮਦਾਨ ਬਖਸ਼ਣ, ਚੜ੍ਹਦੀਆਂ ਕਲਾਂ। ਇਸੇ ਤਰ੍ਹਾਂ ਅੱਗੇ ਤੋਂ ਸੇਵਾ ਕਰਨ ਦਾ ਬਲ ਬਖਸ਼ੀ ਰੱਖਣ। ਸਮਾਂ ਬਹੁਤ ਹੋ ਚੁੱਕਾ ਹੈ, ਨਗਰ ਕੀਰਤਨ ਅੱਗੇ ਚੱਲ ਪਾਏਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।